ਪਰ ਘੋੜੇ ਪਾਲ ਕੇ ਪੁੱਤਾਂ ਵਾਂਗੂ ਤੋਰਨੇ ਬੜੇ ਔਖੇ ਆ। ਦੋ ਪੁੱਤ ਤਾਂ ਵਿਦੇਸ਼ਾਂ ਦੇ ਵਿੱਚ ਸੀ, ਫਤੇਹਜੰਗ ਮੇਰਾ ਮੇਰੇ ਕੋਲ ਰਹਿੰਦਾ ਸੀ। ਮੇਰਾ ਪੁੱਤ, ਮੇਰਾ ਖਿਡੌਣਾ ਮੈਨੂੰ ਪਰਮੇਸ਼ਰ ਨੇ ਦਿੱਤਾ ਖੇਲਣ ਵਾਸਤੇ, ਮੈਂ ਉਹਦੇ ਨਾਲ ਖੇਡਦਾ ਸੀ। ਪਰ ਜਦੋਂ ਖਿਡੌਣਾ ਖੋਹਿਆ, ਧਰਤੀ ਤੇ ਅਸਮਾਨ ਗੂੰਜਿਆ। ਉਦੋਂ ਜਦੋਂ ਘੋੜਾ ਦਫਨਾਇਆ ਸੀ, ਇਹ ਸਾਡਾ ਨਗਰ ਗਵਾਹ ਇਸ ਗੱਲ ਦਾ। ਜਦੋਂ ਬੋਲੇ ਸੋ ਨਿਹਾਲ ਦਾ ਜੈਕਾਰਾ ਛੱਡਿਆ ਨਾ, ਤੇ ਉਸ ਟਾਈਮ ਘੋੜਿਆਂ ਨੇ ਧਰਤੀ ਤੇ ਅਸਮਾਨ ਗੂੰਜਤਾ, ਫੜ ਕੇ ਇੰਨੀ ਆਵਾਜ਼ ਦਿੱਤੀ, ਪਬਲਿਕ ਹੈਰਾਨ ਹੋ ਗਈ ਵੀ ਯਾਰ ਘੋੜੇ ਵੀ ਐਂ ਬੋਲਦੇ ਹੁੰਦੇ ਆ ਕਿ। ਪੁੱਤਾਂ ਵਾਂਗੂ ਪਾਲਿਆ। ਸਭ ਤੋਂ ਵੱਡਾ ਸਹਿਯੋਗ ਮੇਰੇ ਘਰੋਂ, ਕਿਉਂ ਜਦੋਂ ਉਹਨੇ ਗਾਈਆਂ ਮੱਝਾਂ ਚੋਣੀਆਂ, ਇੱਕ ਇੱਕ ਗਾਂ ਦਾ ਦੁੱਧ ਉਹਦੇ ਮੂਹਰੇ ਕਰ ਦਿੰਦੀ ਸੀ।
ਤੁਸੀਂ ਆਪਣੇ ਪੋਤੇ ਦਾ ਨਾਮ ਵੀ ਫਤੇਹਜੰਗ
ਫਤੇਹਜੰਗ। ਜਦੋਂ ਇਸ ਘੋੜੇ ਨੇ ਸਵਾਸ ਛੱਡੇ ਇੱਥੇ, ਅਸੀਂ ਹਜੇ ਅੰਦਰ ਹੀ ਹਾਏ ਕਰਲਾਪ ਕਰਦੇ ਕਰਦੇ, ਉਧਰੋਂ ਫੋਨ ਆਇਆ, ਸਰਦਾਰ ਜੀ ਤੈਨੂੰ ਵਧਾਈਆਂ, ਘੋੜਾ ਸਾਂਭ ਤਕੜਾ ਹੋ ਕੇ, ਕੁਛ ਨਹੀਂ ਹੋਇਆ ਹਜੇ ਡੁੱਲੇ ਬੇਰਾਂ ਦਾ। ਡਾਕਟਰ ਬੁਲਾ, ਘੋੜੇ ਨੂੰ ਤਿਆਰੀ ਕਰ, ਘੋੜਾ ਸਾਂਭੋ। ਮੈਂ ਕਿਹਾ ਘੋੜਾ ਦਾ ਸਵਾਸ ਛੱਡ ਗਿਆ, ਨਾਲ ਹੀ ਨਿਕਲ ਗਿਆ ਮੂੰਹ ਚੋਂ, ਇਹਦਾ ਨੂੰ ਫਤੇਹਜੰਗ ਰੱਖ ਦੋ।
ਫਤੇਹਜੰਗ ਘੋੜਾ ਸੀ ਉਹ, ਜਿੱਦਾਂ ਕਹਿੰਦੇ ਨੇ ਆਪਾਂ ਕਹਿੰਦੇ ਨਾ ਵੀ ਸੌ ਚੋਂ ਇੱਕ ਆ, ਉਹ ਲੱਖਾਂ ਚੋਂ ਇੱਕ ਸੀ। ਜਦੋਂ ਰੱਸਾ ਪਾ ਕੇ ਬਾਹਰ ਕੱਢਣਾ ਨਾ, ਤੇ ਪੂਰੀ ਗਰਮੀ ਦਿਖਾਉਂਦਾ ਸੀ, ਯਾਨੀ ਧੌਣ ਇਦਾਂ ਲੱਗਦਾ ਜਿੱਦਾਂ ਧੌਣ 'ਚ ਸਰੀਏ ਪਾਏ ਹੁੰਦੇ, ਪੂਰੇ ਆਕੜ ਆਕੜ ਕੇ ਤੁਰਨਾ, ਜਿੱਦਾਂ ਖਾੜੇ 'ਚ ਪਹਿਲਵਾਨ ਤੁਰਦਾ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅਮਰਵੀਰ। ਲੁਧਿਆਣਾ ਦੇ ਖਾਸੀ ਕਲਾਂ ਵਿਖੇ ਖੜੇ ਹਾਂ, ਜਿੱਥੇ ਅੱਜ ਫਤੇਹਜੰਗ ਦਾ ਜਿਹੜਾ ਉਹ ਅੰਤਿਮ ਅਰਦਾਸ ਹੋਈ ਹੈ, ਉਸ ਦੇ ਭੋਗ ਪਾਇਆ ਗਿਆ। ਤਾਂ ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, ਇੱਕ ਨਵੀਂ ਮਿਸਾਲ ਜਿਹੜੀ ਹੈ ਉਹ ਚਰਨਜੀਤ ਸਿੰਘ ਮਿੰਟਾ ਵੱਲੋਂ ਜਿਹੜੀ ਹੈ ਪੇਸ਼ ਕੀਤੀ ਗਈ ਹੈ, ਜਿੱਥੇ ਜਾਨਵਰਾਂ ਪ੍ਰਤੀ ਪਿਆਰ ਜਿਹੜਾ ਉਹ ਸਾਂਝਾ ਕੀਤਾ ਗਿਆ। ਬਿਲਕੁਲ ਤੁਸੀਂ ਜਾਣਦੇ ਹੋ ਪੰਜਾਬ ਦੇ ਵਿੱਚ ਪਸ਼ੂਆਂ ਨੂੰ ਲੈ ਕੇ ਜਿਹੜਾ ਉਹ ਬਹੁਤ ਪਿਆਰ ਦੇਖਣ ਨੂੰ ਮਿਲਦਾ ਹੈ, ਘੋੜਿਆਂ ਦੇ ਪ੍ਰਤੀ ਜਿਹੜਾ ਪਿਆਰ ਦੇਖਣ ਨੂੰ ਮਿਲਦਾ। ਦੱਸ ਦਈਏ ਕਿ ਫਤੇਹਜੰਗ ਦੀ ਬਰੀਡ ਜਿਹੜੀ ਹੈ ਉਹ ਮੱਜੂ ਕੇ ਬਲੱਡ ਲਾਈਨ ਦੱਸੀ ਜਾਂਦੀ ਹੈ, ਜਿਸ ਤੋਂ ਜੇਕਰ ਗੱਲ ਕਰੀਏ ਫਤੇਹਜੰਗ ਦੀ ਉਮਰ ਦੀ ਤਾਂ ਫਤੇਹਜੰਗ ਸਿਰਫ ਅਠੱਤੀ ਮਹੀਨਿਆਂ ਦੀ ਉਮਰ ਸੀਗੀ ਜਦੋਂ ਉਹ ਐਕਸਪਾਇਰ ਹੋਇਆ। ਅੱਠ ਅਕਤੂਬਰ ਵਾਲੇ ਦਿਨ ਜਿਹੜਾ ਫਤੇਹਜੰਗ ਐਕਸਪਾਇਰ ਹੋਇਆ। ਤਾਂ ਬਿਲਕੁਲ ਜਦੋਂ ਇਹਨਾਂ ਦੇ ਮਾਲਕ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੂੰ ਦੱਸਿਆ ਜਾਂਦਾ ਕਿ ਫਤੇਹਜੰਗ ਜਿਹੜਾ ਉਹ ਉਹਨਾਂ ਦੇ ਘਰ ਵਿੱਚ ਹੀ ਜਿਹੜਾ ਉਸਨੇ ਜਨਮ ਲਿਆ। ਤੇ ਜਦੋਂ ਉਹਨਾਂ ਤੋਂ ਪੁੱਛਿਆ ਜਾਂਦਾ ਵੀ ਉਹਨਾਂ ਦੇ ਕਿੰਨੇ ਬੇਟੇ ਨੇ, ਤਾਂ ਉਹਨਾਂ ਵੱਲੋਂ ਜਵਾਬ ਜਿਹੜਾ ਪੈਂਦੇ ਸੱਟੇ ਤਿੰਨ ਬੱਚਿਆਂ ਦਾ ਜਿਹੜਾ ਜਵਾਬ ਦਿੱਤਾ ਜਾਂਦਾ ਸੀਗਾ ਕਿ ਜਿੱਥੇ ਉਹਨਾਂ ਦੇ ਜਿਹੜੇ ਦੋ ਬੱਚੇ ਆ ਉਹ ਵਿਦੇਸ਼ ਵਿੱਚ ਸੈਟਲ ਨੇ ਤੇ ਤੀਜਾ ਜਿਹੜਾ ਉਹ ਫਤੇਹਜੰਗ ਮੰਨਦੇ ਸੀਗੇ। ਜਦੋਂ ਹੁਣ ਵੀ ਗੱਲਬਾਤ ਕਰ ਰਹੇ ਸੀ ਤਾਂ ਫਤੇਹਜੰਗ ਦਾ ਨਾਮ ਲੈਂਦੇ ਹੋਏ ਉਹਨਾਂ ਦੀਆਂ ਅੱਖਾਂ ਜਿਹੜੀਆਂ ਨੇ ਭਰ ਆਉਂਦੀਆਂ ਨੇ। ਪਰ ਇੱਕ ਜਿਹੜਾ ਪਿਆਰ ਇੱਕ ਜਾਨਵਰ ਦੇ ਪ੍ਰਤੀ ਜਿਹੜਾ ਉਸ ਨੂੰ ਇੱਕ ਪਰਿਵਾਰ ਦਾ ਮੈਂਬਰ ਬਣਾਉਣਾ, ਦੱਸਿਆ ਜਾਂਦਾ ਕਿ ਉਹਦੇ ਜਿਹੜੇ ਮਦਰ ਹੈ ਜਾਂ ਜਿਹੜੇ ਉਸਦੇ ਫਾਦਰ, ਯਾਨੀ ਕਿ ਜਿਹੜੇ ਫਤੇਹਜੰਗ ਦੇ ਮਾਤਾ ਪਿਤਾ ਜਿਹੜੇ ਆ ਉਹ ਇਹਨਾਂ ਦੇ ਕੋਲ ਸੀਗੀ। ਤਾਂ ਜਿਹੜਾ ਫਤੇਹਜੰਗ ਦਾ ਜਨਮ ਹੈ ਉਹ ਉਹਨਾਂ ਦੇ ਪਰਿਵਾਰ ਦੇ ਵਿੱਚ ਹੀ ਹੋਇਆ ਤੇ ਅਠੱਤੀ ਮਹੀਨੇ ਜਿਹੜਾ ਫਤੇਹਜੰਗ ਉਹਨਾਂ ਦੇ ਨਾਲ ਰਿਹਾ।
ਉਸੇ ਪਿਆਰ ਦੇ ਚੱਲਦੇ ਹੋਏ ਜਿਹੜਾ ਹੈ, ਅ, ਦੱਸਦੇ ਨੇ ਵੀ ਅਸੀਂ ਖੇਡਦੇ ਵੀ ਇਹਦੇ ਨਾਲ ਹੀ ਹੁੰਦੇ ਸੀਗੇ ਕਿ ਸਾਨੂੰ ਆਸਰਾ ਸੀਗਾ ਇੱਕ ਵੀ ਜਦੋਂ ਸਾਡੇ ਜਿਹੜੇ ਅ, ਸਪੁੱਤਰ ਨੇ ਉਹ ਬਾਹਰ ਚਲੇ ਗਏ ਤਾਂ ਫਤਿਹਜੰਗ ਜਿਹੜਾ ਉਹ ਸਾਡੇ ਵਾਸਤੇ ਇੱਕ ਆਸ ਸੀਗੀ, ਸਾਡੇ ਇੱਕ ਉਮੀਦ ਸੀਗੀ, ਪਰ ਜਦੋਂ ਇਹਦਾ ਜਾਣਾ ਸਾਨੂੰ ਬਿਲਕੁਲ ਝੰਜੋੜ ਕੇ ਰੱਖ ਦਿੰਦਾ। ਤਾਂ ਬਿਲਕੁਲ ਅੱਗੇ ਤੁਸੀਂ ਸੁਣ ਸਕਦੇ ਹੋ ਗੱਲਬਾਤ ਜਿਹੜੀ ਉਹਨਾਂ ਨਾਲ ਕੀਤੀ ਹੈ।
ਆਈ ਸੰਗਤ ਦਾ ਧੰਨਵਾਦ ਕਰਦੇ ਹਾਂ ਦਿਲੋਂ, ਕਿੱਡੀ ਕਿੱਡੀ ਦੂਰੋਂ, ਬਠਿੰਡੇ ਤੋਂ, ਮਾਨਸਾ ਤੋਂ, ਚਾਰੇ ਕੋਨਿਆਂ ਤੋਂ, ਚਾਰੇ ਦਿਸ਼ਾ ਤੋਂ ਆਈ ਸੰਗਤ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰ ਘੋੜੇ ਪਾਲ ਕੇ ਪੁੱਤਾਂ ਵਾਂਗੂ ਤੋਰਨੇ ਬੜੇ ਔਖੇ ਆ। ਪੁੱਤਾਂ ਵਾਂਗੂ ਪਾਲਿਆ, ਪੁੱਤਾਂ ਵਾਂਗੂ ਖਵਾਇਆ, ਤੇ ਦੋ ਪੁੱਤ ਤਾਂ ਵਿਦੇਸ਼ਾਂ ਦੇ ਵਿੱਚ ਸੀ। ਫਤੇਹਜੰਗ ਮੇਰਾ ਮੇਰੇ ਕੋਲ ਰਹਿੰਦਾ ਸੀ, ਮੇਰਾ ਪੁੱਤ, ਮੇਰਾ ਖਿਡੌਣਾ ਮੈਨੂੰ ਪਰਮੇਸ਼ਰ ਨੇ ਦਿੱਤਾ ਖੇਲਣ ਵਾਸਤੇ, ਮੈਂ ਉਹਦੇ ਨਾਲ ਖੇਡਦਾ ਸੀ। ਪਰ ਜਦੋਂ ਖਿਡੌਣਾ ਖੋਹਿਆ, ਧਰਤੀ ਤੇ ਅਸਮਾਨ ਗੂੰਜਿਆ ਉਦੋਂ, ਇਹ ਬਾਬਾ ਜੀ ਨੂੰ ਪਤਾ ਸਾਰਾ। ਜਦੋਂ ਘੋੜਾ ਦਫਨਾਇਆ ਅਸੀਂ, ਘੋੜਾ ਦਫਨਾਉਣ ਦੇ ਨਾਲ ਹੀ ਜਦੋਂ ਬਾਬਾ ਜੀ ਨੇ ਜੈਕਾਰਾ ਛੱਡਿਆ, ਇਹ ਸਾਡਾ ਨਗਰ ਗਵਾਹ ਇਸ ਗੱਲ ਦਾ ਵੀ ਜਿਹੜੇ ਘੋੜਿਆਂ ਨੇ ਜਦੋਂ ਜ- ਬੋਲੇ ਸੋ ਨਿਹਾਲ ਦਾ ਜੈਕਾਰਾ ਛੱਡਿਆ ਨਾ, ਤੇ ਉਸ ਟਾਈਮ ਘੋੜਿਆਂ ਨੇ ਧਰਤੀ ਤੇ ਅਸਮਾਨ ਗੂੰਜਤਾ ਫੜ ਕੇ ਇੰਨੀ ਆਵਾਜ਼ ਦਿੱਤੀ, ਪਬਲਿਕ ਹੈਰਾਨ ਹੋ ਗਈ ਵੀ ਯਾਰ ਘੋੜੇ ਵੀ ਐਂ ਬੋਲਦੇ ਹੁੰਦੇ ਆ ਕਿਤੇ। ਐ ਨਹੀਂ, ਜਿੰਨੇ ਜਾਨਵਰ ਸੀ ਮੇਰੇ ਕੋਲ, ਸਾਰੇ ਮੇਰੇ ਜਾਨਵਰਾਂ ਨੇ ਉਹਦਾ ਜਵਾਬ ਦਿੱਤਾ। ਉਹਦੀ ਮਾਂ ਦੇ ਅੱਥਰੂ ਡਿੱਗਦੇ ਦੇਖੇ ਪਬਲਿਕ ਨੇ। ਮੈਂ ਨਹੀਂ ਕਹਿੰਦਾ, ਇਹਦਾ ਮੈਂ ਗਵਾਹ ਨਹੀਂ ਹੈਗਾ, ਪਬਲਿਕ ਗਵਾਹ ਗਾ। ਜਦੋਂ ਮੈਂ ਕਿਹਾ ਉਹਨੂੰ, ਇਹਦੀ ਮਾਂ ਨੂੰ, ਯਾਰਾ ਨੂੰ, ਮੈਂ ਕਿਹਾ ਯਾਰਾ ਕਰ ਲਾ ਦਰਸ਼ਨ ਆਪਦੇ ਪੁੱਤ ਦੇ, ਕਰ ਲਾ ਦਰਸ਼ਨ ਆਪਦੇ ਪੁੱਤ ਦੇ। ਜਦੋਂ ਉਹਨੇ ਦਰਸ਼ਨ ਕਰੇ ਨਾ ਕਿਤੇ ਸੁੰਘ ਕੇ, ਫਿਰ ਉਹਦੇ ਅੱਖਾਂ 'ਚੋਂ ਅੱਥਰੂ ਡਿੱਗਦੇ। ਇਹ ਪਬਲਿਕ ਗਵਾਹ, ਸਾਡੀ ਪਬਲਿਕ ਨੇ ਦੇਖੇ ਆ, ਮੈਂ ਨਹੀਂ ਗਵਾਹ, ਪਬਲਿਕ ਗਵਾਹ। ਆਈ ਸੰਗਤ ਦਾ ਧੰਨਵਾਦ ਦਿਲੋਂ ਬਹੁਤ। ਪਰ ਪੁੱਤਾਂ ਵਾਂਗੂ ਪਾਲ ਕੇ ਤੋਰਨੇ ਬੜੇ ਔਖੇ ਆ। ਰੋਜ਼ ਅੱਠ ਅੱਠ ਨੌ ਨੌ ਕਿਲੋਮੀਟਰ, ਮੈਂ ਕਹਿਣਾ ਯਾਰ ਮੈਂ ਬੁੜਾ ਹੀ ਨਹੀਂ ਹੁੰਦਾ, ਮੈਂ ਖੁਦ ਕਹਿਣਾ ਮੈਂ ਬੁੜਾ ਨਹੀਂ ਹੁੰਦਾ। ਜਦੋਂ ਮੈਂ ਘੋੜਾ ਕੱਢਣਾ ਬਾਹਰ, ਮੈਂ ਕਹਿਣਾ ਮੈਂ ਤਾਂ ਜਵਾਨ ਆ, ਮੇਰੇ ਤੇ ਦੁਬਾਰਾ ਜਵਾਨੀ ਆ ਗਈ। ਕਿਉਂ? ਜਦੋਂ ਅੱਠ ਨੌ ਕਿਲੋਮੀਟਰ ਸੈਰ ਘੋੜੇ ਦੀ ਹੋਣੀ, ਨਾਲ ਹੀ ਮੇਰੀ ਹੋਣੀ। ਜਦੋਂ ਆਉਣਾ, ਮੇਰੀ ਸਰਦਾਰਨੀ ਨੇ ਮੈਨੂੰ ਕੁਰਸੀ ਡਾਹ ਦੇਣੀ ਵੀ ਤੂੰ ਬਹਿ ਜਾ, ਭਿੱਜਿਆ ਪਿਆ ਗਰਮੀ ਨਾਲ। ਘੋੜੇ ਦੀ ਨਾਲ ਮਾਲਿਸ਼ ਕਰਨੀ। ਦੋ ਨੌਕਰ ਸੀਗੇ, ਉਹਨਾਂ ਨੂੰ ਕਹਿਣਾ ਪੁੱਤ ਇਹਦੀ ਮਾਲਿਸ਼ ਕਰੋ। ਮਾਲਿਸ਼ ਕਰਨ ਤੋਂ ਬਾਅਦ ਉਹਨੂੰ ਦਾਣਾ ਪਾਣੀ। ਪੁੱਤਾਂ ਵਾਂਗੂ ਪਾਲਿਆ। ਜਦੋਂ ਵੀ ਮੇਰੀ ਸਭ ਤੋਂ ਵੱਡਾ ਸਹਿਯੋਗ ਮੇਰੇ ਘਰੋਂ ਆ। ਕਿਉਂ? ਜਦੋਂ ਉਹਨੇ ਗਾਈਆਂ ਮੱਝਾਂ ਚੋਣੀਆਂ, ਇੱਕ ਇੱਕ ਗਾਂ ਦਾ ਦੁੱਧ ਉਹਦੇ ਮੂਹਰੇ ਕਰ ਦਿੰਦੀ ਸੀ। ਐਡੀ ਛੇਤੀ ਐਡਾ ਬੱਚਾ ਤਿਆਰ ਕਰਨਾ, ਸੈਂਤੀ ਅਠੱਤੀ ਮਹੀਨੇ ਦਾ, ਪੈਂਹਠ ਪੈਂਹਠ ਪਲੱਸ ਤੋਂ ਬਾਹਰ ਬਣਾਉਣਾ ਔਰ ਇੰਨਾ ਸੁੰਦਰਤਾ ਬਣਾਉਣੀ ਬੜੀ ਔਖੀ। ਪਰ ਅਠੱਤੀ ਮਹੀਨੇ ਦਾ।
ਕਹਿੰਦੇ ਤੁਸੀਂ ਕਹਿੰਦੇ ਤੁਸੀਂ ਆਪਣੇ ਪੋਤੇ ਦਾ ਨਾਮ ਵੀ ਫਤੇਹਜੰਗ ਹੀ
ਫਤੇਹਜੰਗ, ਹਾਂਜੀ। ਜਦੋਂ ਇਸ ਘੋੜੇ ਨੇ ਸਵਾਸ ਛੱਡੇ ਇੱਥੇ, ਅਸੀਂ ਹਜੇ ਅੰਦਰ ਹੀ ਹਾਏ ਕਰਲਾਪ ਕਰਦੇ ਕਰਦੇ ਵਾਹਿਗੁਰੂ ਦਾਤਾ ਸਾਹਿਬ ਬਖਸ਼ੀ। ਉਧਰੋਂ ਫੋਨ ਆਇਆ, ਸਰਦਾਰ ਜੀ ਤੈਨੂੰ ਵਧਾਈਆਂ, ਘੋੜਾ ਸਾਂਭ ਤਕੜਾ ਹੋ ਕੇ ਕੁਛ ਨਹੀਂ ਹੋਇਆ ਹਜੇ ਡੁੱਲੇ ਮੇਰਾਂ ਦਾ। ਡਾਕਟਰ ਬੁਲਾ, ਘੋੜੇ ਨੂੰ ਤਿਆਰੀ ਕਰ, ਘੋੜਾ ਸਾਂਭੋ। ਮੈਂ ਕਿਹਾ ਘੋੜਾ ਦਾ ਸਵਾਦ ਛੱਡ ਗਿਆ, ਨਾਲ ਹੀ ਨਿਕਲ ਗਿਆ ਮੂੰਹ ਚੋਂ, ਇਹਦਾ ਨੂੰ ਫਤਿਹਜੰਗ ਰੱਖ ਦੋ, ਇਹਦਾ ਨਾਂ ਫਤੇਹਜੰਗ ਰੱਖ ਦੋ। ਉਦੋਂ ਬਾਅਦ ਕੁਛ ਨਹੀਂ। ਵਾਹਿਗੁਰੂ। ਆਈ ਸੰਗਤ ਦਾ ਧੰਨਵਾਦ, ਚੈਨਲ ਵਾਲਿਆਂ ਦਾ ਧੰਨਵਾਦ, ਮੇਰੇ ਵੀਰਾਂ ਦਾ।
ਬਾਪੂ ਜੀ, ਇਹ ਤੀਜੀ ਤੀਜੀ ਪੀੜ੍ਹੀ ਸੀ।
ਉਹ ਘੋੜੇ ਦਾ ਸਾਡੀ ਜੱਦੀ ਪੋਸਤੀ ਪਾਕਿਸਤਾਨ ਚੋਂ ਨਾਲ ਆਇਆ, ਚੌਥੀ ਪੰਜਵੀਂ ਪੀੜ੍ਹੀ ਚ ਘੋੜੇ ਨੇ।
ਠੀਕ ਹੈ।
ਸਾਡੇ ਉਹ ਬਜ਼ੁਰਗ ਸੀ ਜਿਨ੍ਹਾਂ ਨੇ ਗੱਡੀ ਦੀ ਲਾਈਨਾਂ ਤੇ ਘੋੜੇ ਤੋਰੇ ਹੋਏ ਆ। ਉਹ ਬਲੱਡ ਦੇ ਵਿੱਚੋਂ ਮੇਰਾ ਬਲੱਡ ਆ। ਗਾਹਾਂ ਜਿਹੜਾ ਮੇਰਾ ਬਲੱਡ ਆ, ਮਨ ਲੋਚਨ ਤੇ ਗੁਰ ਗੁਰਕਵਾਲ, ਮਨ ਲੋਚਨ ਯੂ ਐਸ ਏ, ਗੁਰਕਵਾਲ ਆਸਟ੍ਰੇਲੀਆ। ਉਹ ਹੋ ਸਕਦਾ ਉਸ ਧਰਤੀ ਦੇ ਵਿੱਚੋਂ ਪੰਜ ਚਾਰ ਸਾਲ ਰਹਿ ਕੇ ਇੱਥੇ ਹੀ ਉਹਨਾਂ ਦਾ ਬਸ, ਉਹ ਵੀ ਉਹ ਮੇਰੇ ਨਾਲ ਵੀ ਬਲੱਡ ਖਰਾਬ ਆ ਘੋੜਿਆਂ ਨੂੰ ਸਾਂਭਣ ਤੇ ਸੰਭਾਲ ਵਿੱਚ। ਸਾਰੀ ਦਿਹਾੜੀ ਕੈਮਰੇ ਦੇਖੀ ਜਾਂਦਾ, ਡੈਡੀ ਆਹ ਕਰ ਲਾ, ਡੈਡੀ ਇਹਨਾਂ ਨੂੰ ਆਹ ਕਰ ਲਾ, ਡੈਡੀ ਇਹਨਾਂ ਨੂੰ ਆਹ ਕਰ ਲਾ।
ਕਹਿੰਦੇ ਬਹੁਤ ਸਾਰੇ ਲੋਕਾਂ ਨੇ ਤੁਹਾਨੂੰ ਆਫਰਾਂ ਦਿੱਤੀਆਂ ਸੀ ਇਹਦੇ ਵਾਸਤੇ।
ਨਹੀਂ ਨਹੀਂ ਰਾਜੇ ਨਾ, ਆਫਰ ਅਸੀਂ ਲਈ ਨਹੀਂ। ਜਦੋਂ ਮੈਂ ਮੁਕਤਸਰ ਦੀ ਧਰਤੀ ਤੇ ਕਿਹਾ, ਦਸਵੇਂ ਪਾਤਸ਼ਾਹ ਦੀ ਧਰਤੀ ਤੇ ਵੀ ਕਮਾਨ ਚੋਂ ਨਿਕਲਿਆ ਤੀਰ ਵਾਪਸ ਨਹੀਂ ਆਉਣਾ, ਜੇ ਅਸੀਂ ਇਹ ਘੋੜੇ ਵੇਚ ਤੇ ਸਾਡੇ ਕੋਲ ਵਾਪਸ ਨਹੀਂ ਆਉਣੇ। ਇਦੂ ਪਰੇ ਮੈਂ ਦੱਸੋ ਕੀ ਕਹਿ ਦਿਆਂ?
ਹੂੰ।
ਚਾਹੇ ਮੇਰੇ ਕੋਲ ਕੋਈ ਆ ਜੇ, ਘਰਾਣੇ ਘਰ ਆ ਜਾਣ, ਚਾਹੇ ਕੋਈ ਆ ਜਾਵੇ, ਮੇਰਾ ਮਨ ਨਹੀਂ। ਅਸੀਂ ਸੰਤੋਸ਼ ਹਾਂ ਘੋੜਿਆਂ ਦੇ ਵਿੱਚ। ਮੇਰੀ ਘੋੜਿਆਂ ਨੇ, ਦਸਵੇਂ ਪਾਤਸ਼ਾਹ ਨੇ ਮੈਨੂੰ ਜੌਬ ਦਿੱਤੀ ਆ, ਛੇਵੇਂ ਪਾਤਸ਼ਾਹ ਨੇ ਮੈਨੂੰ ਜੌਬ ਦਿੱਤੀ ਆ ਘੋੜੇ ਸਾਂਭਣ ਦੀ। ਮੈਂ ਘੋੜੇ ਸਾਂਭਦਾ।
ਇੱਕ ਇਹ ਵੀ ਗੱਲ ਹੈ, ਕਹਿੰਦੇ ਜਦੋਂ ਵੀ ਤੁਸੀਂ ਕਿੱਥੇ ਲੈ ਕੇ ਜਾਂਦੇ ਸੀ ਵੀ ਅਕਸਰ ਦੇਖਿਆ ਜਾਂਦਾ ਵੀ ਘੋੜਿਆਂ ਨੂੰ ਨਾ ਜੇ ਕਿੱਥੇ ਚੜਾਉਣਾ ਹੋਵੇ, ਛੋਟੇ ਹਾਥੀ ਤੇ ਚੜਾਉਣਾ, ਬੜਾ ਔਖਾ ਕਰਦੇ ਨੇ।
ਨਾ ਜੀ ਨਾ, ਇਹ ਤਾਂ ਨਾ ਜੀ ਨਾ।
ਫਤੇਹਜੰਗ ਨੇ ਕਦੇ ਔਖਾ ਨਹੀਂ ਕੀਤਾ।
ਉਹ ਤਾਂ ਇੱਕ ਜਦੋਂ ਐਂਬੂਲੈਂਸ ਦੇਖ ਲੈਂਦਾ ਸੀ, ਜਦੋਂ ਉਹਨੇ ਐਂਬੂਲੈਂਸ ਦੇਖ ਲੈਣੀ, ਮੈਂ ਕਹਿਣਾ ਫਤਿਹ ਆ ਜਾ ਪੁੱਤ ਚੱਲੀਏ, ਬਸ ਉਸ ਟਾਈਮ ਉਹਨੂੰ ਛੱਡ ਦੇਣਾ, ਉਹਨੇ ਗੱਡੀ ਜਾ ਖੜਨਾ।
ਬਾਪੂ ਜੀ, ਹੁਣ ਤੱਕ ਕਿੰਨੇ ਹੁਣ ਹੁਣ ਤੱਕ ਕਿੰਨੇ ਕੁ ਕੰਪੀਟੀਸ਼ਨ ਤੇ ਲੈ ਕੇ ਗਏ ਸੀ ਤੇ ਕਿੰਨੇ ਕੰਪੀਟੀਸ਼ਨ ਜਿੱਤੇ?
ਪੁੱਤਾਂ ਵਾਂਗੂ ਲਿਜਾਂਦੇ ਸੀ। ਰਾਜੇ, ਕੋਈ ਕੰਪੀਟੀਸ਼ਨ ਜੇ ਲੱਗੇ, ਵੈਸੇ ਪਬਲਿਕ ਨੇ ਉਹਨੂੰ ਕੰਪੀਟੀਸ਼ਨ ਦਿੱਤਾ ਸੀ। ਉਹ ਨਹੀਂ ਸੀ ਕਿਸੇ ਕੋਲ ਜਾਂਦਾ, ਪਬਲਿਕ ਦੂਰੋਂ ਦੂਰੋਂ ਉਹਨੂੰ ਦੇਖਣ ਆਉਂਦੀ ਸੀ, ਰੋਜ਼ ਪੰਜ ਸੱਤ ਗੱਡੀਆਂ ਦੇਖਣ ਆਉਣੀਆਂ ਉਹਨੂੰ।
ਕਹਿ ਕਹਿੰਦੇ ਮੇਲਿਆਂ ਦੀ ਸ਼ਾਨ, ਜਗਰਾਉਂ ਮੰਡੀ ਦੀ ਵੀ ਸ਼ਾਨ ਸੀ।
ਉਹ ਤਾਂ ਦੇਖੋ ਰਾਜੇ ਤੁਹਾਨੂੰ ਪਤਾ ਹੀ ਆ, ਪਬਲਿਕ ਨੂੰ ਪਤਾ, ਹੁਣ ਮੈਨੂੰ ਕੀ ਪਤਾ।
ਹੂੰ
ਪਬਲਿਕ ਕਹਿੰਦੀ ਹੈ ਸ਼ਾਨ, ਮੈਂ ਤਾਂ ਕਹਿੰਦਾ ਨਹੀਂ।
ਹੂੰ।
ਬਾਪੂ, ਅਖੀਰ ਜਦੋਂ
ਆਹ ਪਬਲਿਕ ਖੜੀ ਆ, ਸਾਰੇ ਸਾਡੇ ਘੋੜਾ ਪ੍ਰੇਮੀ ਖੜੇ ਆ, ਜਿੰਨੇ ਸਾਡੇ ਬਾਪੂ ਰਾਜ ਰਾਜੇਆਣਾ, ਕਿਹਦਾ ਕਿਹਦਾ ਨਾਂ ਲੈ ਲਿਆ, ਕਿੰਨੇ ਘੋੜਿਆਂ ਵਾਲੇ ਮੇਰੇ ਪ੍ਰੇਮੀ ਖੜੇ ਆ, ਕਿਹਦਾ ਕਿਹਦਾ ਮੈਂ ਨਾਂ ਲੈ ਲਿਆ। ਮੈਥੋਂ ਜੇ ਨਾਂ ਲੈਣ ਲੱਗਾ ਤਾਂ ਹੋ ਸਕਦਾ ਤੁਹਾਨੂੰ ਮੇਰੇ ਕੋਲੇ ਇੱਕ ਦਿਨ ਇੱਕ ਰਾਤ ਲੱਗ ਸਕਦੀ ਹੈ ਜਿਵੇਂ ਘੋੜੇ ਵਾਲੇ ਦਾ ਨਾਂ ਲੈਣ ਲੱਗਾ।
ਜਦੋਂ ਤੁਸੀਂ ਅੰਤਿਮ ਅਰਦਾਸ ਰੱਖੀ ਤਾਂ ਲੋਕਾਂ ਦਾ ਕੀ ਕਹਿਣਾ ਸੀ ਇਸ ਬਾਰੇ?
ਉਹ ਜੀ ਛੱਡੋ, ਅਸੀਂ ਕਾਹਨੂੰ ਕੋਈ ਮੂੰਹ ਚੋਂ ਮਾੜਾ ਚੰਗਾ ਕਹਿਣਾ, ਕਹਿਣ ਵਾਲਿਆਂ ਨੂੰ ਕਹੀ ਜਾਓ। ਅਸੀਂ ਸਾਡਾ ਤੀਜਾ ਪੁੱਤ ਸੀ, ਜੋ ਅਸੀਂ ਚਾਹਿਆ ਆਪਦਾ ਕਰਤਾ।
ਤੁਸੀਂ ਆਪ ਹੂੰ।
ਆ ਸੰਗਤ ਦਾ ਇਕੱਠ ਤੁਹਾਨੂੰ ਦੱਸ ਹੀ ਰਿਹਾ, ਠਾਠਾਂ ਮਾਰਦਾ ਇਕੱਠ ਜਿਹੜਾ ਸੰਗਤ ਦਾ।
ਅੱਛਾ, ਇਹ ਜ਼ਰੂਰ ਦੱਸਿਓ ਵੀ ਫਤੇਹਜੰਗ ਕੀ ਬਿਮਾਰ ਸੀ, ਕਿੱਦਾਂ ਬਿਮਾਰ ਸੀ?
ਨਹੀਂ ਜੀ, ਬਿਮਾਰੀ ਸੀ, ਬਸ ਬਿਮਾਰ ਸੀ। ਸਤ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਸਾਡੇ ਵੀਰ ਦੂਰੋਂ ਨੇੜਿਓਂ ਘੋੜੇ ਦੇ ਅੱਜ ਅੰਤਿਮ ਅਰਦਾਸ ਵਿੱਚ ਪਹੁੰਚੇ, ਉਹਨਾਂ ਦਾ ਸਾਰਿਆਂ ਦਾ ਇੱਥੇ ਆਉਣ ਤੋਂ ਆਪਣੇ ਵੀਰ ਮਿੰਟੇ ਵੀਰ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵੀ ਉਹ ਸਾਡੇ ਨਾਲ ਜਿਹੜਾ ਕਿ ਦੁੱਖ ਵੰਡਾਉਣ ਦੇ ਲਈ ਪਹੁੰਚੇ। ਸਾਰਿਆਂ ਦਾ ਧੰਨਵਾਦ ਕਰਦਾ ਤੇ ਮਾਲਕ ਅੱਗੇ ਅਰਦਾਸ ਵੀ ਕਰਦਾ ਵੀ ਮਾਲਕਾ, ਜੇ ਸਾਡਾ ਫਤਿਹਜੰਗ ਜਿਹੜਾ ਸਾਡਾ ਪੁੱਤਰਾਂ ਵਰਗਾ ਘੋੜਾ ਸੀ ਉਹ ਤੁਸੀਂ ਲੈ ਗਏ ਹੋ, ਤੇ ਉਹਦਾ ਪਿਓ ਵੀ ਹੈ ਤੇ ਉਹਦੀ ਮਾਂ ਵੀ ਹੈਗੀ ਹੈ, ਤੇ ਮਾਲਕ ਅੱਗੇ ਅਰਦਾਸ ਕਰਦਾ ਵੀ ਮਾਲਕਾ ਦੁਬਾਰਾ ਉਹਨੂੰ ਲੰਬੀ ਉਮਰ ਬਖਸ਼ ਕੇ ਦੁਬਾਰਾ ਸਾਡੇ ਸਾਡੇ ਫਾਰਮ ਤੇ ਦੁਬਾਰਾ ਭੇਜੀ। ਮਾਲਕ ਅੱਗੇ ਅੱਜ ਅਰਦਾਸ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ ਜੀ।
ਤਾਂ ਬਿਲਕੁਲ ਜਿਸ ਤਰੀਕੇ ਨਾਲ ਤੁਹਾਨੂੰ ਦੱਸਿਆ ਵੀ ਫਤੇਹਜੰਗ ਦੇ ਅੱਜ ਜਿਹੜਾ ਕੀ ਹੈ ਅੰਤਿਮ ਅਰਦਾਸ ਤੇ ਪਹੁੰਚੇ ਹਾਂ, ਸਾਡੇ ਨਾਲ ਗੁਰੂ ਦੀਆਂ ਲਾਡਲੀਆਂ ਫੌਜਾਂ ਮੌਜੂਦ ਨੇ, ਗੱਲਬਾਤ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਬਾਬਾ ਜੀ ਇੱਥੇ ਪਹੁੰਚੇ ਹੋ, ਜਿਸ ਤਰੀਕੇ ਨਾਲ ਦੇਖਿਆ ਜਾਂਦਾ ਹੈ ਵੀ ਨਿਹੰਗ ਫੌਜਾਂ ਦਾ ਵੀ ਘੋੜਿਆਂ ਨਾਲ ਬੜਾ ਲਗਾਵ ਰਹਿੰਦਾ, ਹਮੇਸ਼ਾ ਘੋੜੇ ਨਾਲ ਤੁਰਦੇ ਨੇ ਜੇ ਜ-
ਹਾਂਜੀ, ਇਹ ਤਾਂ ਮਹਾਰਾਜ ਦਾ ਹੁੰਦਿਆਂ ਤੋਂ ਹੀ ਨਿਹੰਗ ਸਿੰਘਾਂ ਫੌਜਾਂ ਦੇ ਸਵਾਰੀ ਘੋੜੇ ਦੀ ਆ, ਗੱਡੀ ਮੋਟਰ ਨੂੰ ਅਸੀਂ ਸਵਾਰੀ ਨਹੀਂ ਸਮਝਦੇ, ਸਵਾਰੀ ਘੋੜੇ ਦੀ ਆ।
ਹੂੰ ਹੂੰ
ਬਾਕੀ ਜਿਹੜਾ ਜੰਗ ਫਤੇਹਜੰਗ ਘੋੜਾ ਸੀ, ਉਹ ਜਿੱਦਾਂ ਕਹਿੰਦੇ ਨੇ ਆਪਾਂ ਕਹਿੰਦੇ ਨਾ ਵੀ ਸੌ ਚੋਂ ਇੱਕ ਆ, ਉਹ ਲੱਖਾਂ ਚੋਂ ਇੱਕ ਸੀ।
ਹੂੰ ਹੂੰ ਬਾਬਾ ਜੀ ਐਸੀ ਕੀ ਖਾਸੀਅਤ ਸੀ ਉਹਦੇ ਵਿੱਚ ਜਿਹੜਾ ਵੀ ਉਹਨੂੰ ਲੱਖਾਂ ਚੋਂ ਇੱਕ ਬਣਾਉਂਦਾ?
ਜਿਹੜੀ ਉਹਦੀ ਬਣਤਰ ਹੀ, ਉਹਦੀ ਮਹਾਰਾਜ ਨੇ ਬਣਤਰ ਹੀ ਜਿੱਦਾਂ ਨੀ ਆਪਾਂ ਕਹਿੰਦੇ ਵੀ ਆ ਤੂੰ ਚੀਜ਼ ਕੋਲ ਬਹਿ ਕੇ ਬਣਾਈ ਲੱਗਦੀ ਯਾਰ, ਬਹੁਤ ਸੋਹਣੀ ਆ।
ਹੂੰ
ਮਹਾਰਾਜ ਨੇ ਕੋਲ ਬਹਿ ਕੇ ਬਣਾਇਆ ਸੀ। ਸਿਆਣਪ, ਗਰਮੀ, ਸਾਰੀਆਂ ਚੀਜ਼ਾਂ ਉਹਦੇ ਕੋਲ ਸੀ।
ਹੂੰ
ਹੁਣ ਕਮਰੇ 'ਚ ਖੜਾ, ਨਿਆਣੇ ਭਾਵੇਂ ਥੱਲੇ ਦੀ ਲੰਘੀ ਜਾਣ, ਉਹਨੂੰ ਪਤਾ ਨਹੀਂ ਸੀ। ਜਦੋਂ ਰੱਸਾ ਪਾ ਕੇ ਬਾਹਰ ਕੱਢਣਾ ਨਾ, ਤੇ ਪੂਰੀ ਗਰਮੀ ਦਿਖਾਉਂਦਾ ਸੀ, ਯਾਨੀ ਧੌਣ ਇੱਦਾਂ ਰੱਖਦਾ ਜਿੱਦਾਂ ਧੌਣ 'ਚ ਸਰੀਏ ਪਾਏ ਹੁੰਦੇ, ਪੂਰੇ ਆਕੜ ਆਕੜ ਕੇ ਤੁਰਨਾ ਜਿੱਦਾਂ ਖਾੜੇ 'ਚ ਭਲਵਾਨ ਤੁਰਦਾ ਹੁੰਦਾ।
ਹੂੰ ਤੁਸੀਂ ਮੀਨਸ ਪਹਿਲਾਂ ਮਿਲੇ ਸੀ ਕਦੇ ਜਾਂ ਫਤੇਹਜੰਗ ਨੂੰ?
ਨਹੀਂ ਨਹੀਂ, ਬਹੁਤ ਜ਼ਿਆਦਾ ਮਿਲਦੇ ਸੀ।
ਹੂੰ
ਹਾਂ, ਮੈਂ ਤਾਂ ਮੈਨੂੰ ਮੇਰੇ ਘੱਟੋ ਘੱਟ ਸੌ ਕਿਲੋਮੀਟਰ ਬਾਟ ਹੋਣੀ, ਮੈਂ ਪੰਦਰਾਂ ਵੀਹ ਦੀ ਵੀ ਆਉਂਦਾ ਹੀ ਆਉਂਦਾ ਸੀ ਇਹਦੇ, ਮੈਂ ਸਕੂਟਰੀ 'ਤੇ ਆਉਣਾ ਮੈਂ ਉੱਥੇ
ਅੱਛਾ। ਹੂੰ ਵੀ ਤੁਹਾਨੂੰ ਵੀ ਮਤਲਬ ਇੰਨਾ ਲਗਾਵ ਸੀਗਾ ਫਤੇਹਜੰਗ ਦੇ ਨਾਲ।
ਲਗਾਇਆ। ਘੋੜੇ ਮੈਂ ਵੀ ਰੱਖੇ ਉਹ ਪਹਿਲਾਂ ਤਾਂ, ਜਾਣੀ ਮੈਨੂੰ ਘੱਟੋ ਘੱਟ ਪੰਤਾਲੀ ਛਿਆਲੀ ਸਾਲ ਹੋ ਗਏ ਅੰਮ੍ਰਿਤ ਛਕੇ ਨੂੰ, ਨਿਹੰਗਾ ਸਿੰਘਾਂ ਨਾਲ ਰਹਿੰਦੇ ਨੂੰ, ਤੇ ਘੋੜਿਆਂ ਨਾਲ ਦਾ ਸਾਡਾ ਬਹੁਤ ਜ਼ਿਆਦਾ ਲਗਾਅ ਆ।
ਹੂੰ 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 ਤਾਂ ਬਿਲਕੁਲ ਬਾਈ ਹੁਣ ਜਿਹੜੇ ਨੇ ਫਤੇਹਜੰਗ ਦੇ ਅੰਤਿਮ ਅਰਦਾਸ ਤੇ ਪਹੁੰਚੇ ਨੇ, ਪਰਿਵਾਰਾਂ ਦਾ ਦੁੱਖ ਸਾਂਝਾ ਕਰਨ ਪਹੁੰਚੇ ਨੇ ਤੇ ਇਸੇ ਦੇ ਨਾਲ ਪਰਿਵਾਰ ਨੂੰ ਇੱਕ ਆਪਣੇ ਵੱਲੋਂ ਤੋਹਫਾ ਕਹਿ ਲਓ ਜਾਂ ਪਿਆਰ ਕਹਿ ਲਓ ਪਰਿਵਾਰ ਨੂੰ ਦਿੱਤਾ। ਤਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ ਇਸ ਔਖੀ ਘੜੀ ਦੇ ਵਿੱਚ ਪਰਿਵਾਰ ਨਾਲ ਖੜੇ ਹੋ, ਮੋਢੇ ਨਾਲ ਮੋਢਾ ਲਾ ਕੇ ਖੜੇ ਹੋ, ਅਹ ਕਿਵੇਂ ਵੇਖਦੇ ਹੋ ਵੀ ਕਿਉਂਕਿ ਘੋੜਿਆਂ ਦਾ ਪਿਆਰ ਜਿਹੜਾ ਉਹ ਇੱਕ ਘੋੜੇ ਨੂੰ ਪਿਆਰ ਕਰਨ ਵਾਲਾ ਹੀ ਜਾਣ ਸਕਦਾ।
ਬਾਈ ਜੀ ਦੇਖੋ, ਮੈਂ ਇਸ ਬਾਰੇ ਕੁਛ ਨਹੀਂ ਬਾਈ ਜੀ ਕਹੂੰਗਾ। ਆਪਾਂ ਬਹੁਤ ਪਵਿੱਤਰ ਜਗ੍ਹਾ 'ਤੇ, ਸਥਾਨ 'ਤੇ ਆਪਾਂ ਬਿਰਾਜਮਾਨ ਆ, ਖੜ੍ਹੇ ਹਾਂ ਅਤੇ ਕੋਈ ਕਿਸੇ ਦੀ ਇੱਥੇ ਹੈਲਪ ਨਹੀਂ ਕਰ ਸਕਦਾ।
ਹੂੰ
ਐਡੀ ਵੱਡੀ ਮਹਾਨ ਧਰਤੀ 'ਤੇ ਆਪਾਂ ਬਿਰਾਜਮਾਨ ਆ ਤੇ ਕਰੇ ਕਰਾਵੇ ਸੋ ਆਪੇ ਆਪ, ਮੇਰੇ ਆਹੀ ਵਰਡਿੰਗ ਆ। ਤੇ ਹੋ ਸਕਦਾ ਮੈਂ ਇਹ ਗੁਰੂ ਦੀ ਦਿੱਤੀ ਹੋਈ ਬਖਸ਼ਿਸ਼ ਦੀ ਉਨੀ ਸਾਂਭ ਸੰਭਾਲ ਨਾ ਕਰ ਸਕਦਾ ਜਿੰਨੀ ਸਾਂਭ ਸੰਭਾਲ ਇਹ ਬਾਈ ਜੀ ਹਰੀ ਕਰਨਗੇ। ਤੇ ਬਹੁਤ ਬਹੁਤ ਸ਼ੁਕਰੀਆ ਬਾਈ ਜੀ ਆਪਣਾ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਪਿੰਡ ਬੀਬੀਪੁਰ।
ਬਾਈ ਜੀ। ਕਿੱਥੋਂ ਆਏ ਹੋ ਤੁਸੀਂ? ਤੇ ਇਹ ਜਿਹੜਾ ਹੁਣ ਅ, ਘੋੜਾ ਤੁਸੀਂ ਲੈ ਕੇ ਆਂਦਾ, ਸੇਮ ਉਸੀ ਮੱਝੋ ਕੇ ਬਲੱਡ ਲਾਈਨ ਦਾ ਹੀ ਹੈ ਜੀ?
ਹਾਂਜੀ, ਮੱਝੂ ਕੇ ਬਲੱਡ ਲਾਈਨ ਦਾ ਘੋੜਾ ਜੀ ਇਹ।
ਹੂੰ
ਤੇ ਮਦਰ ਸਾਈਡ ਫਾਦਰ ਸਾਈਡ ਬਹੁਤ ਚੰਗਾ ਹੈ, ਇਹਦਾ ਖਾਨਦਾਨ ਹੈ ਜੀ ਸਾਰਾ ਹੀ।
ਹੂੰ ਤੇ ਅ, ਜੇਕਰ ਗੱਲ ਕਰੀਏ ਇਸ ਦੀ ਉਮਰ ਕਿੰਨੀ ਹੈ ਜੀ ਹਾਲੇ?
ਹਾਂਜੀ। ਉਮਰ ਨੀਅਰ ਅਬਾਊਟ ਇਹਦੀ ਚਾਰ ਸਾਲ ਦੇ ਕਰੀਬ ਹੈ ਜੀ।
ਹੂੰ ਅੱਛਾ, ਫਤਿਹਜੰਗ ਤੋਂ ਯਾਨੀ ਕਿ ਵੱਡਾ ਇਹ?
ਹਾਂਜੀ। ਹਾਂਜੀ, ਛੇ ਕੁ ਮੰਥ ਦਾ ਫਰਕ ਹੋਣਾ ਜੀ, ਛੇ ਕੁ ਮੰਥ ਵੱਡਾ ਹੋਊਗਾ ਜੀ। ਹਾਂਜੀ।
ਠੀਕ ਹੈ ਬਈ, ਸ਼ੁਕਰੀਆ ਜੀ।
ਹਾਂਜੀ, ਬਹੁਤ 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 ਧੰਨਵਾਦ ਬਾਈ ਜੀ।
ਬਿਲਕੁਲ, ਅ, ਜਿਸ ਤਰੀਕੇ ਨਾਲ ਤੁਸੀਂ ਸੁਣਿਆ ਵੀ ਫਤਿਹਜੰਗ ਤੋਂ ਹਾਲਾਂਕਿ ਇਹ ਘੋੜਾ ਥੋੜਾ ਵੱਡਾ ਹੈ, ਪਰ ਬਾਈ ਦਾ ਦਰਿਆ ਦਿਲ ਹੈ ਜਾਂ ਕਹਿ ਲਓ ਬਾਈ ਦਾ ਪਿਆਰ ਜਿਹੜਾ ਹੈ ਉਹ ਪਰਿਵਾਰ ਨਾਲ ਹੈ, ਜਿਸ ਕਰਕੇ ਬਾਈ ਘੋੜਾ ਜਿਹੜਾ ਹੈ ਉਹ ਪਰਿਵਾਰ ਨੂੰ ਦੇ ਕੇ ਗਿਆ। ਬਾਈ ਹੁਣੇ ਸਾਡੇ ਨਾਲ ਜਲਾਲ ਪਿੰਡ ਤੋਂ ਜੁੜੇ ਨੇ, ਜਿੱਥੇ ਫਤਿਹਜੰਗ ਜਿਹੜੇ ਨੇ ਅੰਤਿਮ ਅਰਦਾਸ ਤੇ ਪਹੁੰਚੇ ਸੀਗੇ, ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਸੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਈ ਅ, ਇੱਥੇ ਪਹੁੰਚੇ ਹੋ, ਪਹਿਲਾਂ ਕਦੇ ਮਿਲੇ ਸੀ ਫਤਿਹਜੰਗ ਨੂੰ ਤੁਸੀਂ?
ਨਹੀਂ ਬਾਈ ਜੀ, ਪਹਿਲਾਂ ਤਾਂ ਨਹੀਂ ਸੀ ਮਿਲੇ, ਪਰ ਇੰਨਾ ਪਤਾ ਸੀਗਾ ਕਿਉਂਕਿ ਇਸ ਪਰਿਵਾਰ ਦੇ ਨਾਲ ਸਾਡੇ ਵੱਡੇ ਭਰਾ ਬਾਈ ਗੁਲਜ਼ਾਰੀ ਮੂਨਕ ਉਹਨਾਂ ਦਾ ਬਹੁਤ ਪਿਆਰ ਆ।
ਹੂੰ
ਤੇ ਜਿਸ ਦਿਨ ਰਾਜਵੀਰ ਜਵੰਦੇ ਦੀ ਡੈਥ ਹੋਈ, ਉਹਨਾਂ ਦਾ ਅੰਤਿਮ ਸੰਸਕਾਰ ਸੀਗਾ, ਉਸੇ ਦਿਨ ਹੀ ਸੇਮ ਫਤਿਹਜੰਗ ਦਾ ਸੀਗਾ ਲਾਸਟ ਟਾਈਮ ਹਨਾ।
ਹੂੰ
ਤਾਂ ਮੈਂ ਬਾਈ ਹੁਣਾਂ ਨਾਲ ਗੱਲ ਕਰਦਾ ਸੀ, ਮੈਂ ਕਿਹਾ ਯਾਰ ਬਾਈ ਵੀ ਅੱਜ ਤਾਂ ਦਿਨ ਹੀ ਬਹੁਤ ਮਾੜਾ ਸੀਗਾ ਵੀ ਕਿਉਂਕਿ ਅੱਜ ਆਪਾਂ ਨੂੰ ਬਹੁਤ ਵੱਡਾ ਘਾਟਾ ਪਿਆ ਰਾਜਵੀਰ ਦੇ ਰੂਪ ਦੇ ਵਿੱਚ, ਚਾਹੇ ਆ ਫਤਿਹਜੰਗ ਘੋੜਾ। ਬਾਈ ਨੇ ਦੱਸਿਆ, ਕਹਿੰਦਾ ਯਾਰ ਵੀ ਇਹ ਤਾਂ ਆਪਣਾ ਘਰ ਦਾ ਬੱਚਾ ਸੀਗਾ ਤੇ ਥੋੜਾ ਬਹੁਤਾ ਸਾਨੂੰ ਵੀ ਚਲੋ ਇੰਟਰਸਟ ਹੈਗਾ ਹਨਾ ਬਾਈ ਜੀ।
ਹੂੰ
ਤਾਂ ਬਹੁਤ ਅਫਸੋਸ ਹੋਇਆ ਯਾਰ ਵੀ ਇੰਨਾ ਸੁਨੱਖਾ ਘੋੜਾ, ਇੰਨਾ ਰੰਗ ਰੂਪ।
ਬਈ ਕਹਿੰਦੇ ਜਿਹੜਾ ਜੁੱਸਾ ਉਸ ਘੋੜੇ ਦਾ ਸੀਗਾ, ਫਤਿਹਜੰਗ ਦਾ ਸੀਗਾ, ਵੀ ਲੱਗਦਾ ਨਹੀਂ ਸੀਗਾ ਵੀ ਉਸ ਦੀ ਜਿਹੜੀ ਉਮਰ ਹੈ ਉਹ ਮਹਿਜ਼ ਅਠੱਤੀ ਮਹੀਨੇ ਹੋਏਗੀ।
ਹਾਂਜੀ, ਬਸ ਇੰਨੀ ਕੀ ਸੀਗੀ ਉਹਦੀ ਉਮਰ। ਬਾਕੀ ਜਿਹੜੇ ਸਵਾਸ ਵਾਹਿਗੁਰੂ ਨੇ ਲਿਖੇ ਆ ਵੀਰੇ, ਤਾਂ ਉਹ ਉਹਨੇ ਕੀ ਬੰਦਾ ਚਾਹੇ ਇਨਸਾਨ ਆ ਤੇ ਚਾਹੇ ਉਹ ਜਾਨਵਰ ਆ ਤੇ ਚਾਹੇ ਕੋਈ ਵੀ ਆ ਹਨਾ, ਉਹ ਭੋਗਦਾ ਆ।
ਹੂੰ
ਤੇ ਬਾਕੀ ਜਿਹੜੀ ਗੱਲ ਹੁੰਦੀ ਆ ਨਾ, ਇੱਕ ਜ਼ਿੰਦਗੀ ਦੇ ਵਿੱਚ ਕੋਈ ਵੀ ਆਉਂਦਾ ਆਪਦਾ ਰੋਲ ਅਦਾ ਕਰਕੇ ਜਾਂਦਾ ਹਨਾ।
ਹੂੰ ਬਈ ਕਹਿੰਦੇ ਇਹਦੇ ਪਾਲਣੇ ਜਿੰਨੇ ਕਹਿ ਲਓ ਔਖੇ ਨੇ, ਉਸ ਤੋਂ ਵੱਧ ਔਖੇ ਜਦੋਂ ਇਹ ਇਸ ਸੰਸਾਰ ਨੂੰ ਅਲਵਿਦਾ ਆਖ ਜਾਂਦੇ ਨੇ, ਦਫਨਾਉਣੇ ਬਹੁਤ ਔਖੇ ਹੋ ਜਾਂਦੇ।
ਉਹਨੇ ਉਦੋਂ ਵੱਧ ਕੇ ਤੋਰਨੇ ਬਾਹਲੇ ਔਖੇ ਆ ਬਾਈ। ਤੁਸੀਂ ਇਹ ਦੇਖੋ ਵੀ ਅਹ ਸਾਡੀ ਅੰਕਲ ਉਹਨਾਂ ਨਾਲ ਗੱਲ ਹੋਈ, ਕਹਿੰਦੇ ਭਲਵਾਨਾਂ ਵਾਂਗੂ ਪਾਲਿਆ। ਉਸ ਦਿਨ ਵੀ ਆਪਾਂ ਵੀਡੀਓ ਦੇਖੀ, ਕਹਿੰਦਾ ਅੰਕਲ ਨੇ ਕਿਹਾ ਮੈਂ ਤੈਨੂੰ ਤੀਜਾ ਪੁੱਤ ਮੰਨਿਆ ਸੀ।
ਹਾਂ।
ਤੁਸੀਂ ਇਹ ਦੇਖ ਲਓ ਵੀ ਪੁੱਤ ਤੋਰਨਾ ਕਿੱਡੀ ਵੱਡੀ, ਪੁੱਤ ਦੇ ਬਰਾਬਰ ਦਾ ਹੀ ਸੀਗਾ ਯਾਰ।
ਹੂੰ
ਆਪਦੇ ਬੱਚੇ ਨੂੰ ਕਈ ਵਾਰੀ ਬੰਦਾ ਇਗਨੋਰ ਮਾਰ ਦਿੰਦਾ, ਪਰ ਇਹਨਾਂ ਫਰਿਸ਼ਤਿਆਂ ਨੂੰ ਕਦੇ ਵੀ ਜਿਹੜਾ ਇਨਸਾਨ ਆ, ਜਿਹੜਾ ਪਿਆਰ ਕਰਦਾ, ਜਿਹੜਾ ਰੂਹ ਨਾਲ ਜੁੜਿਆ ਹੋਇਆ, ਉਹ ਇਗਨੋਰ ਨਹੀਂ ਕਰਦਾ।
ਹੂੰ ਬਈ ਹਾਂ, ਮੈਂ ਉਹੀ ਗੱਲ ਕਰਨੀ ਚਾਹੁੰਦਾ ਵੀ ਜਿਸ ਤਰੀਕੇ ਨਾਲ ਜੋ ਇੱਕ ਘੋੜਾ ਕਹਿ ਲਓ ਜਾਂ ਜੋ ਆਪਾਂ ਘਰੇ ਦਰਵੇਸ਼ ਰੱਖਦੇ ਹਾਂ, ਜੋ ਲਾਡ ਉਹ ਪਸ਼ੂ ਦਿੰਦੇ ਨੇ ਆਪਾਂ ਨੂੰ, ਆਹ ਜਿਹੜੇ ਜਾਨਵਰ ਦਿੰਦੇ ਨੇ, ਉਹ ਇਹ ਜਿਹੜਾ ਪਿਆਰ ਆ ਇੱਕ ਇਨਸਾਨ ਨਹੀਂ ਦੇ ਸਕਦਾ ਕਦੇ।
ਨਹੀਂ ਨਹੀਂ, ਬਿਲਕੁਲ ਬਾਈ ਜੀ, ਵਫਾਦਾਰੀ ਆ ਇਹਨਾਂ ਦੇ ਵਿੱਚ।
ਵੀ ਚਾਹੇ ਉਹ ਫਰਿਸ਼ਤਾ ਤੇ ਚਾਹੇ ਉਹ ਦਰਵੇਸ਼ ਆ, ਹਨਾ, ਵੱਡੀ ਵਫਾਦਾਰੀ ਆ।
ਹੂੰ
ਅੱਜ ਦੇ ਸਮੇਂ 'ਚ ਤਾਂ ਮੈਂ ਕਹਿੰਦਾ ਕਹਿੰਦੇ ਬੰਦੇ ਨਾਲੋਂ ਵੱਧ ਇਹ ਵਫਾਦਾਰ ਨੇ।
ਹੂੰ
ਸੋ ਬਹੁਤ ਦੁੱਖ ਹੋਇਆ ਯਾਰ ਵੀ ਇੰਨੀ ਚੰਗੀ ਬਰੀਡ, ਇਹ ਘਾਟਾ ਇਕੱਲੇ ਗਰੇਵਾਲ ਫਾਰਮ ਨੂੰ ਨਹੀਂ ਪਿਆ, ਇਹ ਘਾਟਾ ਖਾਸੀ ਕਲਾਂ ਪਿੰਡ ਨੂੰ ਨਹੀਂ ਪਿਆ ਜਾਂ ਗਰੇਵਾਲ ਪਰਿਵਾਰ ਨੂੰ ਨਹੀਂ ਪਿਆ, ਇਹ ਘਾਟਾ ਸਮੁੱਚੀ ਪੰਜਾਬ ਦੀ ਜਿਹੜੀ ਘੋੜਾ ਲਾਈਨ ਹੈਗੀ ਆ ਉਹਨਾਂ ਨੂੰ ਘਾਟਾ ਪਿਆ।
ਹੂੰ
ਇਹ ਘੋੜੇ ਨੇ ਪੰਜਾਬ ਨੂੰ ਬਹੁਤ ਅੱਗੇ ਲੈ ਕੇ ਜਾਣਾ ਸੀਗਾ।
ਹੂੰ ਜੇਕਰ ਇਸ ਦੀ ਬਲੱਡ ਲਾਈਨ ਦੀ ਗੱਲ ਕੀਤੀ ਜਾਵੇ ਤਾਂ ਟੌਪ ਦੀ ਬਲੱਡ ਲਾਈਨ ਜਿਹੜੀ ਹੈ ਮੱਜੂ ਕੇ ਗਿਣੀ ਜਾਂਦੀ ਹੈ, ਤਾਂ ਉਹ ਇੱਕ ਘਾਟਾ ਨਹੀਂ ਪੂਰਾ ਹੋਣ ਵਾਲਾ।
ਬਿਲਕੁਲ ਜੀ ਬਾਈ, ਕਿਉਂਕਿ ਜਿਹੜੀਆਂ ਚੰਗੀਆਂ ਚੀਜ਼ਾਂ ਤਾਂ ਪਹਿਲਾਂ ਹੀ ਬਹੁਤ ਥੋੜ੍ਹੀਆਂ ਰਹਿ ਗਈਆਂ ਹਨ, ਤੇ ਮੱਝੂ ਕੇ ਬਲੱਡ ਲਾਈਨ ਦਾ ਤਾਂ ਬਹੁਤ ਵੱਡਾ ਪੁਰਾਣੇ ਸਮਿਆਂ ਤੋਂ ਬਹੁਤ ਪੁਰਾਤਨ ਇਤਿਹਾਸ ਆ ਇਹਦਾ।
ਹੂੰ ਮੱਜੂ ਕੇ ਹੋ ਗਿਆ, ਆਸਟ੍ਰੇਲੀਅਨ ਹੋ ਗਿਆ, ਇਹ ਚੀਜ਼ਾਂ ਜਿਹੜੀਆਂ ਨੇ।
ਹਾਂਜੀ, ਜਿਹੜਾ ਬਹੁਤ ਪੁਰਾਣਾ ਇਤਿਹਾਸ ਆ ਇਹਦਾ ਮੱਝੂ ਕੇ ਬਲੱਡ ਲਾਈਨ ਦਾ ਵੀ।
ਹਾਂ। ਹੂੰ
ਤੇ ਉਹਨਾਂ ਬਜ਼ੁਰਗਾਂ ਨੇ ਫਿਰ ਇੱਥੇ ਮਿਹਨਤ ਕੀਤੀ, ਕਿਵੇਂ ਦਿਨ ਰਾਤ ਇੱਕ ਕਰਕੇ ਇਹ ਬਰੀਡ ਤਿਆਰ ਕੀਤੀ, ਤੇ ਅੱਜ ਦੇਖੋ ਵੀ ਫਤੇਹਜੰਗ ਵੀ ਉਸੇ ਬਰੀਡ ਦਾ ਇੱਕ ਹਿੱਸਾ, ਤੇ ਅੱਜ ਕਿੱਡਾ ਨਾਂ ਹੈਗਾ। ਜੇ ਅੱਜ ਫਤੇਹਜੰਗ ਦਾ ਨਾਂ ਹੋ ਰਿਹਾ ਤੇ ਨਾਲ ਪੈਰਲਲ ਜਿਹੜਾ ਉਹ ਮੱਝੂ ਕੇ ਬਲੱਡ ਲਾਈਨ ਦਾ ਨਾਂ ਲਿਆ ਜਾ ਰਿਹਾ।
ਹੂੰ ਅੱਜ ਬਲੱਡ ਲਾਈਨ ਦਾ। ਹੂੰ
ਸੋ ਇਹ ਇੱਕ ਰੁਤਬਾ ਆਪਣੇ ਆਪ 'ਚ।
ਬਿਲਕੁਲ। ਤਾਂ ਬਾਈ ਜੀ ਵੀ ਮੌਜੂਦ ਨੇ ਘੋੜਿਆਂ ਨੂੰ ਪਿਆਰ ਕਰਨ ਵਾਲੇ ਨੇ, ਤੇ ਬਾਈ ਕਿਵੇਂ ਵੇਖਦੇ ਹੋ ਵੀ ਜਿਸ ਤਰੀਕੇ ਨਾਲ ਪਰਿਵਾਰ ਨੂੰ ਘਾਟਾ ਪਿਆ ਹੈ, ਤਾਂ ਜਿਵੇਂ ਬਾਈ ਨੇ ਦੱਸਿਆ ਵੀ ਪਰਿਵਾਰ ਨੂੰ ਨਹੀਂ, ਜਿਹੜੀ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਟੱਡ ਫਾਰਮ ਵਾਲੇ ਨੇ ਉਹਨਾਂ ਨੂੰ ਵੱਡਾ ਘਾਟਾ ਪਿਆ ਜਿਹੜਾ।
ਜਦੋਂ ਕੋਈ ਜੀ ਚਲਿਆ ਜਾਂਦਾ ਨਾ, ਉਹਦਾ ਘਾਟਾ ਤਾਂ ਪੂਰਾ ਹੋ ਹੀ ਨਹੀਂ ਸਕਦਾ, ਕਿਉਂਕਿ ਜਿਹੜੇ ਜਿਵੇਂ ਭਲਵਾਨ ਹੋ ਗਏ, ਕੋਈ ਤਕੜਾ ਖਿਡਾਰੀ ਹੋ ਗਿਆ, ਉਸੇ ਤਰ੍ਹਾਂ ਫਤੇਹਜੰਗ ਦਾ ਨਾਂ ਸੀ।
ਬਿਲਕੁਲ। ਹੂੰ
ਹਲੇ ਬੱਚਾ ਸੀ, ਮਤਲਬ ਘੋੜਾ ਆਪਾਂ ਕਹਿਣ ਦੀ ਗੱਲ ਹੈ ਵੀ ਘੋੜਾ, ਉਹ ਤਾਂ ਬੱਚਾ ਸੀ ਹਲੇ, ਕਿਉਂਕਿ ਘੋੜਾ ਤੁਸੀਂ ਦੇਖਿਆ ਜਦੋਂ ਬਣਦਾ ਪੂਰਾ ਸੱਤ ਸਾਲਾਂ 'ਚ ਘੋੜਾ ਬਣਦਾ ਜਾ ਕੇ।
ਹੂੰ ਘੋੜਾ ਬੱਚਾ ਸੀ। ਹੂੰ ਬਿਲਕੁਲ ਬਾਈ।
ਇਹਨੇ ਤਾਂ ਹਲੇ ਪੂਰੇ ਮਤਲਬ ਕਿ ਹਾਂ ਤਿੰਨ ਤਿੰਨ ਸਾਲ ਸਹੀ ਹੋਏ ਆ, ਤੇ ਤੁਸੀਂ ਦੇਖ ਲਓ ਵੀ ਕਿੱਡਾ ਵੱਡਾ ਨਾਂ ਕਰ ਗਿਆ।
ਤਿੰਨ ਸਾਲ ਹੀ ਹੋਏ ਸੀ ਹਲੇ, ਤਿੰਨ ਤਿੰਨ ਸਾਢੇ ਤਿੰਨ ਸਾਲ ਦੇ। ਪਰ ਮੈਂ ਉਹੀ ਗੱਲ ਕਰਨੀ ਚਾਹੁੰਦਾ ਸੀਗਾ ਵੀ ਜਿਸ ਤਰੀਕੇ ਨਾਲ ਜੋ ਲਾਡਾਂ ਨਾਲ ਆਪਾਂ ਇਹਨਾਂ ਨੂੰ ਪਾਲਦੇ ਹਾਂ, ਜਿਹੜੇ ਲਾਡਾਂ ਰੱਖਦੇ ਹਾਂ, ਜੋ ਇਹਨਾਂ ਦੀ ਖੁਰਾਕ, ਕਿਉਂਕਿ ਘੋੜੇ ਦੀ ਗੱਲ ਕਰੀਏ, ਘੋੜਾ ਖੁਰਾਕ ਅਸਲੀ ਉਦੋਂ ਮੰਨਦਾ ਜਦੋਂ ਮਾਲਕ ਉਹਨੂੰ ਆਪਣੀ ਖਾਧੀ ਹੋਈ ਖੁਰਾਕ ਦਿੰਦਾ, ਤਾਂ ਉਹਦੇ ਨਾਲ ਘੋੜਾ ਵੀ ਤਕੜਾ ਹੁੰਦਾ ਤੇ ਮਾਲਕ ਦਾ ਪਿਆਰ ਵੀ ਵੱਧਦਾ ਉਸ ਚੀਜ਼ ਦੇ ਨਾਲ।
ਅਸਲ ਕੋਈ ਕਿਸੇ ਚੀਜ਼ ਨੂੰ ਕੋਈ ਖੁਰਾਕ ਨਹੀਂ ਪਾ ਸਕਦਾ। ਜਦੋਂ ਤੁਹਾਡੀ ਨੀਅਤ ਸਿੱਧੀ ਹੈ ਨਾ, ਜਾਂ ਫਿਰ ਕਿਸੇ ਘਰ ਦਾ ਅੰਨ ਜਲ ਲਿਖਿਆ ਹੁੰਦਾ, ਹਰ ਇੱਕ ਕੋਈ ਜੇ ਆਪਾਂ ਜਾਨਵਰ ਕਹਿ ਲਈਏ ਜਾਂ ਕੋਈ ਕੋਈ ਵੀ ਜੀਅ ਜਿਹੜਾ ਘਰ ਚ ਆਉਂਦਾ, ਉਹ ਆਪਣੇ ਕਰਮ ਲਿਖਾ ਕੇ ਲਿਆਂਦਾ, ਦਾਣਾ ਪਾਣੀ।
ਹੂੰ ਬਿਲਕੁਲ ਜੀ। ਦਾਣਾ ਪਾਣੀ ਜਿਹਨੂੰ ਆਪਾਂ ਕਹਿ ਸਕਦੇ।
ਹਾਂ, ਕਿਉਂਕਿ ਇਹ ਤਾਂ ਗੁਰੂਆਂ ਦੀ ਬਖਸ਼ਿਸ਼ ਹੈ।
ਹਾਂਜੀ।
ਇਹ ਤਾਂ ਜਿਨ੍ਹਾਂ ਦੇ ਘਰ ਚਲੇ ਜਾਣ ਉਹ ਕਰਮ ਵਾਲਾ ਘਰ ਹੈ। ਮਤਲਬ ਇਹਨਾਂ ਨੂੰ ਪਾਲਣਾ ਕੋਈ ਸੌਖਾ ਨਹੀਂ।
ਹੂੰ
ਜਿਵੇਂ ਕਹਿੰਦੇ ਘੋੜਾ ਭਲਵਾਨ ਪਾਲਣੇ ਬਹੁਤ ਔਖੇ ਆ, ਘਰ ਖਾ ਜਾਂਦੇ ਆ, ਘਰਾਂ ਦੇ ਘਰ ਲੱਗ ਜਾਂਦੇ ਆ, ਫੇਰ ਕਿਤੇ ਭਲਵਾਨ ਤਿਆਰ ਹੁੰਦਾ, ਫੇਰ ਕਿਤੇ ਇੱਕ ਚੰਗਾ ਘੋੜਾ ਤਿਆਰ ਹੁੰਦਾ।
ਬਿਲਕੁਲ। ਘੋੜਾ ਤਿਆਰ ਹੋਣਾ।
ਸੋ ਅੱਜ ਬੜਾ ਘਾਟਾ ਪਿਆ ਮੈਂ ਕਹਿੰਦਾ ਪੰਜਾਬ ਨੂੰ, ਮੱਜੂਕੇ ਲਾਈਨ ਨੂੰ ਖਾਸ ਕਰਕੇ, ਕਿਉਂਕਿ ਬਹੁਤ ਹੀ ਸ਼ਾਨਦਾਰ ਫਤਿਹਜੰਗ ਜਿਹਦੀ ਅੰਤਿਮ ਅਰਦਾਸ ਵਿੱਚ ਅਸੀਂ ਸ਼ਾਮਲ ਹੋਏ ਹਾਂ।
ਹੂੰ।
ਵੀ ਬੜਾ ਦੁੱਖ ਹੋਇਆ। ਪਿੱਛੇ ਜਗਰਾਉਂ ਦੀ ਮੰਡੀ ਦੇ ਵਿੱਚ ਮੈਂ ਆਇਆ ਜੀ ਤੇ ਅਸੀਂ ਗੇੜਾ ਦਿੱਤਾ। ਮੈਨੂੰ ਤਾਂ ਇਹ ਲੱਗਦਾ ਵੀ ਸ਼ਾਇਦ ਉੱਥੇ ਹੀ ਨਜ਼ਰ ਲੱਗ ਗਈ ਕੋਈ, ਕਿਉਂਕਿ ਸਾਰਾ ਜਿੰਨੀ ਮੰਡੀ ਸੀ ਸਾਰੀ ਫਤੇਹਜੰਗ ਦੇ ਪਿੱਛੇ ਪਿੱਛੇ ਸੀ।
ਕਹਿੰਦੇ ਜਿੱਥੇ ਫਤੇਹਜੰਗ ਪਹੁੰਚਦਾ ਸੀਗਾ, ਮੇਲਾ ਜਿਹੜਾ ਫਤੇਹਜੰਗ ਲੁੱਟ ਲੈਂਦਾ ਹੁੰਦਾ ਸੀ।
ਹਾਂ, ਇਹਦੇ ਮਗਰ ਮਗਰ ਮੈਂ, ਮੇਰੇ ਕੋਲ ਵੀਡੀਓ ਵੀ ਹੈਗੀਆਂ ਨੇ।
ਹੂੰ।
ਮੈਂ ਖੁਦ ਇਹਨੂੰ ਗਿਆ ਸੀ, ਮੈਂ ਤੇ ਮਨੀ ਸਾਡਾ ਛੋਟਾ ਵੀਰ ਅੱਜ ਯੂ ਐਸ ਏ ਚਲਿਆ ਗਿਆ, ਉਹਦੀ ਵੀਹ ਤਰੀਕ ਦੀ ਸ਼ਾਇਦ ਫਲਾਈਟ ਸੀ, ਤੇ ਅਸੀਂ ਦੋਨਾਂ ਨੇ ਗੇੜਾ ਦਵਾਇਆ ਤੇ ਮਤਲਬ ਕਿ ਪਿੱਛੇ ਲਾਰਾ ਹੀ ਲੱਗਿਆ ਜਾਂਦਾ ਜੀ, ਫਤੇਹਜੰਗ ਫਤੇਹਜੰਗ ਹੀ ਹੁੰਦੀ ਜਾਂਦੀ ਸੀ।
ਹੂੰ।
ਇਹ ਇਹ ਪਿ- ਇਹ ਅੱਗੇ ਸੀ ਤੇ ਇਹਦਾ ਪਿਓ ਪਿੱਛੇ ਸੀ, ਦੋਨੇ ਇਕੱਠੇ ਜਾਂਦੇ, ਲੋਕ ਖੜ੍ਹ ਖੜ੍ਹ ਕੇ ਦੇਖਦੇ। ਸੋ ਬੜਾ ਮੈਂ ਕਹਿ ਸਕਦਾ ਵੀ ਜਿਸ ਦਿਨ ਫਤੇਹਜੰਗ ਗਿਆ, ਉਸੇ ਦਿਨ ਸਾਡਾ ਛੋਟਾ ਵੀਰ ਰਾਜਵੀਰ ਜਵੰਦਾ ਗਿਆ। ਇਹ ਕੋਈ ਦਿਨ ਹੀ ਇਹੋ ਜਿਹਾ ਮਾੜਾ ਚੜ੍ਹਿਆ ਜਿਹੜਾ ਸਾਡੇ ਦੋਨੇ ਹੀ ਸੁਪਰਸਟਾਰਾਂ ਨੂੰ ਲੈ ਗਿਆ। ਸੋ ਬਹੁਤ ਦੁੱਖ ਦੀ ਗੱਲ ਹੈ।
ਕਿਵੇਂ ਵੇਖਦੇ ਹੋ ਵੀ ਪੰਜਾਬ ਨੂੰ ਕਿਤੇ ਨਾ ਕਿਤੇ ਨਜ਼ਰ ਲੱਗੀ ਲੱਗਦੀ?
ਹਾਂ ਦੇਖੋ, ਮੈਂ ਕਹਿੰਦਾ ਵੀ ਦੇਖੋ ਸਾਡਾ ਦੋ ਤਾਂ ਇਹ ਚਲੇ ਗਏ, ਫਿਰ ਘੁੰਮਣ ਵੀਰ ਚਲਿਆ ਗਿਆ, ਹੈ ਨਾ, ਪਿੱਛੇ ਜੇ ਭੱਲਾ ਸਾਹਿਬ ਚਲੇ ਗਏ।
ਹੂੰ। ਭੱਲਾ ਸਾਹਿਬ ਵੀ
ਮਤਲਬ ਦੇਖੋ ਜਿਹੜੇ ਕੋਈ ਵਧੀਆ ਇਨਸਾਨ ਨੇ, ਜਿਨ੍ਹਾਂ ਨੇ ਕੋਈ ਆਪਣੇ ਇਕੱਲਾ ਪਿੰਡ ਦਾ ਨਹੀਂ ਆਪਣੇ ਦੇਸ਼ ਦਾ ਨਾਂ ਰੋਸ਼ਨ ਕੀਤਾ, ਉਹਨਾਂ ਦਾ ਚਲੇ ਜਾਣਾ ਬਹੁਤ ਵੱਡਾ ਘਾਟਾ ਹੈ।
ਵੱਡਾ।